ਅੰਮ੍ਰਿਤਕੌਰ ਜੀ ਦੀ ਕਹਾਣੀ ਕਮਲੇ ਕਰਤੇ YouTube ਵਾਲਿਆਂ ਨੇ ਤੈਨੂੰ ਇੰਨੀਆਂ ਗੱਲਾਂ ਦਾ ਕਿੱਥੋਂ ਪਤਾ ਲੱਗ ਜਾਂਦਾ ਏ ਕੁੜੇ ਭਾਨੋ ਨੇ ਦੀਪੋ ਨੂੰ ਪੁੱਛਿਆ ਮੁੰਡਾ ਆਪ ਦਾ ਪੁਰਾਣਾ ਮੋਬਾਈਲ ਦੇ ਗਿਆ ਉਹਦੇ ਵਿੱਚ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਦੀਪੋ ਨੇ ਦੱਸਿਆ ਬਸ ਫਿਰ ਕੀ ਸੀ ਭਾਨੋ ਕੰਮੋਕਾਰੋਂ ਵੇਲੀ ਹੋ ਕੇ ਦੀਪੋ ਕੋਲ ਚਲੇ ਜਾਂਦੀ ਵੈਸੇ ਵੀ ਦੋਵੇਂ ਇੱਕ ਪਿੰਡ ਦੀਆਂ ਸਨ ਇੱਕ ਦੂਜੀ ਨਾਲ ਮੋਹ ਕਰਦੀਆਂ ਪੱਕੇ ਜਾਣਾ ਹੁੰਦਾ ਇਕੱਠੀਆਂ ਹੀ ਜਾਂਦੀਆਂ ਇੱਕ ਦੂਜੀ ਦੇ ਕੰਮ ਆਉਂਦੀਆਂ ਘਰ ਵੀ ਕੋਲ ਕੋਲ ਸਨ ਕਈ ਵਾਰ ਉਹਨਾਂ ਦੇ ਘਰ ਵਾਲੇ ਮਜ਼ਾਕ ਵਿੱਚ ਆਖਦੇ ਜਦੋਂ ਧਰਮਰਾਜ ਲੈਣ ਆਇਆ ਤਾਂ ਆਖਣ ਗੀਆਂ ਖੜ ਜਾ ਮੈਂ ਨਾਲ ਦੀ ਨੂੰ ਸੱਦ ਲਵਾ ਭਾਨੋ ਹਰ ਰੋਜ਼ ਦੀਪੋ ਕੋਲ ਚਲੀ ਜਾਂਦੀ ਉਹਨਾਂ ਨੇ ਆਪਣੇ ਪੱਕੇ ਪਿੰਡ ਵਿਆਹ ਜਾਣਾ ਸੀ ਇਸ ਲਈ ਮੋਬਾਈਲ ਤੇ YouTube ਖੋਲੀ ਰੱਖਦੀਆਂ ਜੋ ਚਾਹੁੰਦੀਆਂ ਜਾਣਕਾਰੀ ਮਿਲ ਜਾਂਦੀ ਭਾਨੋ ਨੂੰ ਮੋਬਾਈਲ ਕਲਪ ਬਿਰਖ ਦੀ ਤਰ੍ਹਾਂ ਝਾਪਣ ਲੱਗਾ ਇੱਕ ਦਿਨ ਉਸਨੇ ਸੁਣਿਆ ਕਿ 5 ਲੀਟਰ ਪਾਣੀ ਪੀਣ ਨਾਲ ਬੰਦਾ ਤੰਦਰੁਸਤ ਹੋ ਜਾਂਦਾ ਹੈ। ਅਨੇਕਾਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਉਸਦੇ ਪਤੀ ਭਾਨੇ ਨੂੰ ਵੀ ਦੋਕ ਦਿਨ ਤੋਂ ਹਲਕਾ ਬੁਖਾਰ ਹੋ ਜਾਂਦਾ ਸੀ। ਬਸ ਫਿਰ ਕੀ ਸੀ? ਦੂਜੇ ਦਿਨ ਸਵੇਰੇ-ਸਵੇਰੇ ਹੀ ਪਾਣੀ ਦਾ ਜੱਗ ਭਰਿਆ, ਥੋੜਾ ਗਰਮ ਕਰਕੇ ਪਹਿਲਾਂ ਭਾਨੇ ਨੂੰ ਉਹਦੇ ਫਾਇਦੇ ਦੱਸੇ, ਫਿਰ ਪਿਉਣਾ ਸ਼ੁਰੂ ਕਰ ਦਿੱਤਾ। ਦੋਕ ਗਲਾਸ ਪੀਣ ਤੋਂ ਬਾਅਦ ਭਾਨੇ ਦਾ ਚਿੱਤ ਕਾਉ ਮਾਉ ਹੋਣ ਲੱਗ ਪਿਆ। ਉਸਨੇ ਤਰਲਾ ਜਿਹਾ ਕਰਦਿਆਂ ਆਖਿਆ, ਬਸ ਕਰ ਭਾਨੋ ਕੀ ਹੋ ਗਿਆ ਤੈਨੂੰ ਕਿਉਂ ਮੇਰੀ ਜਾਨ ਲੈਣ ਤੇ ਤੁਲੀ ਹੋਈ ਐ ਮੇਰੀ ਗੱਲ ਧਿਆਨ ਨਾਲ ਸੁਣ ਬਸ 2-3 ਦਿਨਾਂ ਦੀ ਔਖ ਹੈ ਫਿਰ ਦੇਖੀ ਘੋੜੇ ਵਾਂਗ ਦੜੰਗੇ ਲਾਉਂਦਾ ਫਿਰੇਗਾ ਭਾਨੋ ਨੇ ਹੌਸਲਾ ਦਿੰਦਾ ਆਖਿਆ ਹਾਏ ਹਾਏ ਮੈਂ ਨਹੀਂ ਲਾਉਣੇ ਦੜੰਗੇ ਮੈਂ ਜਿਵੇਂ ਹੈਗਾ ਠੀਕ ਆ ਭਾਨੋ ਨੇ ਪਾਣੀ ਦਾ ਗਲਾਸ ਭਰ ਕੇ ਭਾਨੇ ਨੂੰ ਫੜਾਉਂਦਿਆਂ ਕਿਹਾ ਲੈ ਔਖਾ ਸੌਖਾ ਹੋ ਕੇ ਪੀ ਲੈ ਬਸ ਹੁਣ ਤਾਂ ਇੱਕ ਗਲਾਸ ਰਹਿ ਗਿਆ। ਭਾਨੇ ਨੇ ਬੱਚਿਆਂ ਵਾਂਗ ਬੁੱਲ ਕੁੱਟ ਲਏ ਅਤੇ ਹੱਥ ਦੇ ਇਸ਼ਾਰੇ ਨਾਲ ਮਨ੍ਹਾ ਕਰਨ ਲੱਗਾ। ਪਰ ਭਾਨੋ ਨੂੰ ਵੀ ਪੂਰਾ ਹਿਸਾਬ ਸੀ ਜਿਵੇਂ ਬਿਮਾਰ ਕੱਟਰੂਆਂ ਨੂੰ ਕਾੜਾ ਪਿਉਣ ਲਈ ਜਵਾੜੇ ਦੱਬ ਕੇ ਮੂੰਹ ਖੋਲ ਲੈਂਦੀ ਸੀ। ਉਵੇਂ ਭਾਨੇ ਦਾ ਮੂੰਹ ਖੋਲ ਕੇ ਆਖਰੀ ਗਲਾਸ ਵੀ ਅੱਧਾ ਕਢੁੱਲਿਆ ਅੱਧਾ ਕ ਭਾਨੇ ਦੇ ਅੰਦਰ। ਹੁਣ ਡੂੜ 2 ਘੰਟੇ ਬਾਅਦ ਖਾਣਾ ਹੈ ਕੁਛ। ਭਾਨਾ ਨਿਡਾਲ ਜਿਹਾ ਹੋਇਆ ਪਿਆ ਸੀ। ਦੱਬੀ ਜਿਹੀ ਆਵਾਜ਼ ਵਿੱਚ ਬੋਲਿਆ ਮੈਨੂੰ ਲੱਗਦਾ ਹੁਣ ਸਾਰੀ ਉਮਰ ਨਹੀਂ ਭੁੱਖ ਲੱਗਦੀ ਮੈਨੂੰ ਜੋ ਅੰਦਰ ਹੈ ਉਹ ਵੀ ਬਾਹਰ ਨੂੰ ਆਉਣ ਲੱਗਿਆ ਨਾਲੇ ਮੈਂ ਹੁਣ ਇੱਕ ਹੋਰ ਨੁਸਖਾ ਸਿੱਖਿਆ ਅੱਜ ਆਹ ਦੇਖ ਤੇਲ ਬਣਾਇਆ ਇਹਦੇ ਨਾਲ ਵਾਲ ਵੀ ਲੰਬੇ ਹੁੰਦੇ ਨੇ ਤੇ ਕਾਲੇ ਵੀ ਭਾਨੋ ਨੇ ਖੁਸ਼ ਹੁੰਦਿਆਂ ਦੱਸਿਆ ਮੈਂ ਨਹੀਂ ਲਗਾਉਣਾ ਤੇਲ ਜਿਵੇਂ ਦੇ ਹੈਗੇ ਨੇ ਠੀਕ ਨੇ ਮੇਰੇ ਤਾਂ ਤੇਰੇ ਕੋਲ ਲਾਉਂਦਾ ਏ ਇਹ ਤਾਂ ਮੈਂ ਆਪ ਦੇ ਲਾਉਂ ਸਾਰੀ ਉਮਰ ਹੋ ਗਈ ਤਰਸਦੀ ਨੂੰ ਕਿ ਮੇਰੀ ਵੀ ਲੰਬੀ ਸਾਰੀ ਗੁੱਤ ਹੋਵੇ ਪਰੀਜ਼ ਮਨ ਵਿੱਚ ਹੀ ਰਹਿ ਗਈ ਸੀ ਜਿਉਂਦੇ ਰਹਿਣ YouTube ਵਾਲੇ ਹੁਣ ਤਾਂ ਇਹ ਰੀਜ਼ ਵੀ ਪੂਰੀ ਹੋ ਜੂ ਮੇਰੀ ਪੀੜੀ ਤੇ ਬੈਠ ਕੇ ਆਪਣੇ ਸਿਰ ਵਿੱਚ ਉਂਗਲਾਂ ਦੇ ਪੋਟਿਆਂ ਨਾਲ ਤੇਲ ਲਾਉਣ ਲੱਗ ਪਈ ਉਸ ਨੂੰ ਖੁਸ਼ੀ ਭਰੀ ਬੇਚੈਨੀ ਹੋ ਰਹੀ ਸੀ ਇੱਕ ਵਾਰੀ ਆਥਣੇ ਜੇ ਲਾ ਲਵਾਂ ਉਸ ਨੇ ਆਪਣੇ ਆਪ ਨੂੰ ਕਿਹਾ ਦੂਜੇ ਦਿਨ ਸਵੇਰੇ ਉੱਠਣਸਾਰ ਭਾਨੋ ਨੇ ਆਪਣੀ ਗੁੱਤ ਨੂੰ ਹੱਥ ਲਾ ਕੇ ਦੇਖਿਆ ਇੱਕ ਵਾਰ ਤਾਂ ਹੌਲ ਜਿਹਾ ਪੈ ਗਿਆ ਗੁੱਤ ਤਾਂ ਓਨਿਕ ਸੀ ਗਿੱਠੁਕਦੀ ਫਿਰ ਮਾੜਾ ਜਿਹਾ ਸਵਾਖਲਾ ਹੋਣ ਤੇ ਉਹ ਦੀਪੋ ਦੇ ਘਰ ਚਲੀ ਗਈ ਉਸਦੇ ਵਾਲ ਦੇਖੇ ਉਸਦੇ ਵੀ ਉਨੇਖੇ ਸਨ ਘਰ ਕੰਮਕਾਰ ਕਰਨ ਵਾਲੇ ਪਏ ਸਨ ਇਸ ਲਈ ਉਹ ਜਲਦੀ ਘਰ ਵਾਪਸ ਆ ਗਈ ਪਰ ਉਸ ਦਾ ਹੌਸਲਾ ਜਿਹਾ ਡਿੱਗ ਗਿਆ ਅੱਜ ਜਦੋਂ ਉਹ ਭਾਨੇ ਕੋਲ ਪਾਣੀ ਲੈ ਕੇ ਆਈ ਤਾਂ ਉਸ ਦੀ ਚਾਲ ਮੱਠੀ ਸੀ ਅੱਜ ਜਮਦੂਤ ਦੀ ਚਾਲ ਨੂੰ ਕੀ ਹੋ ਗਿਆ ਭਾਨਾ ਹੱਸ ਕੇ ਕਹਿਣ ਲੱਗਿਆ ਮੈਨੂੰ ਜਮਦੂਤ ਕਿਹ ਹੈ ਹੋਰ ਕਿ ਬੱਸ ਸਿੰਘ ਹੀ ਨਹੀਂ ਹੈਗੇ ਮੇਰੀ ਜਾਨ ਦੇ ਪਿੱਛੇ ਤਾਂ ਪਈ ਹੋਈ ਹੈ ਤੇਰੇ ਭਲੇ ਲਈ ਕਰਦੀਆਂ ਜੋ ਕੁਛ ਕਰਦੀਆਂ ਅੱਜ ਮੈਂ ਧੱਕਾ ਨਹੀਂ ਕਰਦੀ ਅੱਜ ਆਪੇ ਹੀ ਪੀ ਲੈਣਾ ਅੱਧਾ-ਅੱਧਾ ਗਲਾਸ ਕਰਕੇ ਪਾਣੀ ਦਾ ਜੱਗ ਤੇ ਗਲਾਸ ਰੱਖ ਕੇ ਭਾਨੋ ਫਿਰ ਦੀਪੋਵਾਲ ਚਲੀ ਗਈ ਹੈ ਕੁੜੇ ਦੀਪੋਂ ਉਹ ਤਾਂ ਕੰਜਰ ਕਹਿੰਦਾ ਸੀ ਰਾਤੋਂ ਰਾਤ ਵਾਲ ਲੰਬੇ ਹੋ ਜਾਣਗੇ ਐਨੇ ਲੰਬੇ ਲੰਬੇ ਵਾਲਾਂ ਵਾਲੀ ਕੁੜੀ ਦੀ ਫੋਟੋ ਲਾ ਰੱਖੀ ਸੀ ਇਹ ਤਾਂ ਕੁਛ ਵੀ ਨਹੀਂ ਫਰਕ ਪਿਆ ਆ ਨਾਲ ਦੇ ਗਵਾਂਡਿਆਂ ਦੀ ਕੁੜੀ ਤਾਂ ਕਹਿੰਦੀ ਹੁੰਦੀ ਐ ਅੱਧੀਆਂ ਤੋਂ ਵੱਧ ਗੱਲਾਂ ਗੱਪ ਹੁੰਦੀਆਂ ਨੇ ਇਹਨਾਂ ਦੀਆਂ ਦੀਪੋ ਨੇ ਕਿਹਾ ਫੇਰ ਹੁਣ ਘਰ ਦੇ ਸਾਰੇ ਕੰਮ ਰਹਿ ਜਾਂਦੇ ਨੇ ਖਾਣ ਪਕਾਉਣ ਤੋਂ ਬਿਨਾ ਕੁਛ ਨਹੀਂ ਬਣਦਾ ਮੈਂ ਤਾਂ ਘਰਦਿਆਂ ਤੋਂ ਚੋਰੀਆਂ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ ਵੀ ਮੰਗਵਾ ਲਈਆਂ ਪਰ ਭੋਰਾ ਫਰਕ ਨਹੀਂ ਪਿਆ ਜਿਹੜੇ 5-700 ਜੋੜ-ਜੋੜ ਰੱਖਿਆ ਸੀ ਸਾਰਾ ਖਰਾਬ ਕਰ ਲਿਆ ਆਪਾਂ ਐ ਕਰਦੇ ਆ ਜਿਹੜਾ ਸਮਾਨ ਆਪਣੇ ਘਰੇ ਹੁੰਦਾ ਉਹਨਾਂ ਨੂੰ ਵਰਤ ਕੇ ਦੇਖ ਲੈਨੇ ਆ ਮੈਂ ਤਾਂ ਐਵੇਂ ਬੋਲੀ ਹੋ ਕੇ ਪੈਸੇ ਖਰਚ ਬੈਠੀ ਹੋਰ ਕੀ ਰੰਗ ਸਾਫ ਕਰਨ ਨੂੰ ਕਿੰਨਾ ਕੁਝ ਦੱਸਦੇ ਨੇ ਟਮਾਟਰ ਆਲੂ ਨਿੰਬੂ ਦੁੱਧ ਬੇਸਣ ਆਪਣੇ ਘਰੇ ਹੁੰਦਾ ਇਹ ਸਭ 11:00 ਵਜੇ ਸਾਡੇ ਘਰੇ ਆ ਜੀ ਮੇਰੇ ਕੋਲ ਸਾਰਾ ਸਮਾਨ ਪਿਆ ਭਾਨੋ ਨੇ ਉਸ ਨੂੰ ਪੱਕਾ ਕੀਤਾ ਤੇ ਆਪਣੇ ਘਰ ਵਾਪਸ ਆ ਗਈ 11 ਕਵਜੇ ਦੀਪੋ ਆ ਗਈ ਦੋ ਮੇਰ ਸੋਈ ਵਿੱਚ ਚਲੀਆਂ ਗਈਆਂ ਜਿਉਂ ਹੀ ਟਮਾਟਰ ਅੱਧਾ ਅੱਧਾ ਲੈ ਕੇ ਮੂੰਹ ਤੇ ਘਸਾਉਣ ਲੱਗੀਆਂ ਦੋਵਾਂ ਦੇ ਮੂੰਹ ਲਾਲ ਹੋ ਗਏ ਜਲਣ ਹੋਣ ਲੱਗੀ ਪਾਣੀ ਨੂੰ ਭੱਜੀਆਂ ਮੂੰਹ ਧੋਤੇ ਪਰ ਜਲਣ ਨਹੀਂ ਹਟੀ ਟਮਾਟਰ ਨਾਲ ਐਨੀ ਜਲਣ ਭਾਨੋ ਨੇ ਮੱਥੇ ਤੇ ਹੱਥ ਮਾਰਿਆ ਤੇ ਦੱਸਿਆ ਕਿ ਇਸੇ ਚਾਕੂ ਨਾਲ ਤਾਂ ਉਸਨੇ ਮਿਰਚਾਂ ਕਟੀਆਂ ਸਨ ਜਿਹੜੇ ਨਾਲ ਟਮਾਟਰ ਕਟਿਆ ਦੋਵਾਂ ਦੀਆਂ ਅੱਖਾਂ ਲਾਲ ਹੋ ਗਈਆਂ ਦੀਪੋ ਭਾਨੋ ਨੂੰ ਗਾਲਾਂ ਕੱਢੇ ਤੂੰ ਅੰਨੀ ਤੀ ਮਿਰਚਾਂ ਵਾਲਾ ਚਾਕੂ ਧੋਕੇ ਨਹੀਂ ਰੱਖਿਆ ਚੁੱਪ ਕਰ ਹੌਲੀ ਬੋਲ ਭਾਨੋ ਨੇ ਇੱਕ ਚੀਚ ਜਿਹੀ ਵੱਟਦੇ ਆਖਿਆ ਮੂੰਹ ਨਹੀਂ ਤੇਰਾ ਤਾਂ ਮੂੰਹ ਲਾਲ ਹੋਇਆ ਪਿਆ ਦੀਪੋ ਨੇ ਕਿਹਾ ਤੇਰਾ ਵੀ ਤਾਂ ਕੁੜੇ ਕੀ ਕਰ ਲਿਆ ਆਪਾਂ ਮੈਨੂੰ ਤਾਂ ਘਰੋਂ ਵੀ ਗਾਣਾ ਪੈਣ ਗਿਆ ਆਹ ਲਾਲਾ ਠੀਕ ਹੋ ਜੂ ਭਾਨੋ ਨੇ ਦੁੱਧ ਤੋਂ ਮਲਾਈ ਲਾ ਕੇ ਫੜਾਉਂਦੇ ਆ ਕਿਹਾ ਥੋੜੀ ਦੇਰ ਬਾਅਦ ਜਲਣ ਤਾਂ ਘਟ ਗਈ ਪਰ ਜਿੱਥੇ-ਜਿੱਥੇ ਟਮਾਟਰ ਰਗੜਿਆ ਸੀ ਉੱਥੇ ਲਾਲੀ ਨਹੀਂ ਗਈ ਅੱਜ ਆਪਾਂ ਨੂੰ ਵੀ ਸਕੂਟਰੀ ਚਲਾਉਣ ਵਾਲੀਆਂ ਕੁੜੀਆਂ ਵਾਂਗ ਮੂੰਹ ਬੁਲੇਟਣੇ ਪੈਣਗੇ ਮੈਂ ਤਾਂ ਭੈਣੇ ਜਾਨੀ ਆ ਘਰੇ ਭਾਨੋ ਵੀ ਮੂੰਹ ਤੇ ਪੱਲਾ ਜਿਹਾ ਲੈ ਕੇ ਮੰंजे ਤੇ ਜਾ ਬੈਠੀ ਸੋਚਣ ਲੱਗੀ ਮੈਂ ਤੇ ਦੀਪੋ ਸੱਚੀਓ ਕਮਲੀਆਂ ਹੋ ਜਾਂਦੀਆਂ ਕਦੇ ਕਦੇ ਬੈਠੀਆਂ ਬਿਠਾਈਆਂ ਨੇ ਕੀ ਪੰਗਾ ਛੇੜ ਲਿਆ ਇਹ ਨਹੀਂ ਪਤਾ ਹੁਣ ਡਾਕਟਰ ਤੋਂ ਦਵਾਈ ਲੈ ਕੇ ਠੀਕ ਹੋਵੇ ਬਾਹਰੋਂ ਭਾਨੇ ਦੀ ਆਵਾਜ਼ ਆਈ ਨਾਲ ਹੀ ਦੀਪੋ ਦੇ ਘਰ ਵਾਲਾ ਸੀ ਭਾਨੋ ਨੇ ਪਿੱਠ ਕਰ ਲਈ ਉਧਰ ਨੂੰ ਪਾਨੇਆ ਸਾਡੇ ਵਾਲੇ ਚੰਦ ਤੇ ਤਾਂ ਦਾਗ ਪੈ ਗਿਆ ਅੱਜ ਪਾਨੇ ਨੂੰ ਤਾਂ ਸਮਝ ਨਾ ਲੱਗੀ ਪਰ ਪਾਨੋ ਦਾ ਮੱਥਾ ਠਣ ਗਿਆ ਕਿ ਦੀਪੋ ਨੇ ਦੱਸ ਦਿੱਤਾ ਹੋ ਸੱਚ ਪਾਨੋ ਗੁੱਡੀ ਤੇ ਪਰੌਣਾ ਆਉਣ ਵਾਲੇ ਨੇ ਫੋਨ ਆਇਆ ਥੀ ਪਾਨੇ ਨੇ ਜੁੱਤੀ ਝਾੜਦਿਆਂ ਕਿਹਾ ਪਾਨੋ ਤਾਂ ਉੱਠ ਕੇ ਫਟਾਫਟ ਅੰਦਰ ਚਲੀ ਗਈ ਜਿਹੜੀ ਧੀ ਦੇ ਆਉਣ ਤੇ ਉਸ ਦਾ ਚਾਹ ਨਹੀਂ ਸੀ ਚੁੱਕਿਆ ਜਾਂਦਾ ਉਸ ਦੇ ਮੂੰਹੋਂ ਨਿਕਲਿਆ ਲੈ ਅੱਜ ਹੀ ਆਉਣਾ ਤੇ ਗੁੱਡੀ ਨੇ ਵੀ ਜਮਾਈ ਕੀ ਕਹੂ ਇਹ ਤਾਂ ਦੱਸ ਦੇਣਗੇ ਸਾਰਾ ਕੁਝ ਦੀਪੋ ਦੇ ਵੀ ਕੁਝ ਨਹੀਂ ਪੱਛਦਾ ਉਹ ਸੋਚ ਹੀ ਰਹੀ ਸੀ ਮੋਟਰਸਾਈਕਲ ਵਿਹੜੇ ਆਵੜਿਆ ਭਾਨੋ ਨੂੰ ਸਮਝ ਨਾ ਲੱਗੇ ਕਿ ਉਹ ਕੀ ਕਰੇ ਫਿਰ ਉਸਨੇ ਮੱਥੇ ਤੱਕ ਮਲਮਲ ਦਾ ਦੁਪੱਟਾ ਲੈ ਕੇ ਨੱਕ ਮੂੰਹ ਟਾ ਕੇ ਬਾਹਰ ਆ ਕੇ ਧੀ ਜਵਾਈ ਨੂੰ ਮਿਲੀ ਮਾਂ ਕੀ ਹੋਇਆ ਮੂੰਹ ਟਕਿਆ ਗੁੱਡੀ ਨੇ ਪੁੱਛਿਆ ਜਾੜ ਦੁਖਦੀ ਐ ਪੁੱਤ ਭਾਨੋ ਨੇ ਕਿਹਾ ਪਾਨਾ ਤੇ ਧਰਮਾ ਧੋਵੇਂ ਤਾੜੀ ਮਾਰ ਕੇ ਹੱਸ ਪਏ ਹੁਣ ਇਹ ਕੰਜਰ ਨਿੱਤਰੀ ਟੱਕੀ ਛੜਦੇ ਇਹ ਨਹੀਂ ਸੋਚਦੇ ਕਿ ਜਮਾਈ ਭਾਈ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਭਾਨੋ ਬੁੜਬੜਾਈ ਉਸਦੇ ਮੋਹੋਂ ਦੋਵਾਂ ਨੂੰ ਗਾਲ ਨਿਕਲੀ ਤੁਸੀਂ ਪੁੱਤ ਕਿਵੇਂ ਆਏ ਬਿਨਾਂ ਖਬਰ ਕੀਤੇ ਭਾਨੋ ਨੇ ਗੁੱਡੀ ਨੂੰ ਪੁੱਛਿਆ ਮੇਰੀ ਗਰਦਨ ਤੇ ਬਾਹ ਵਿੱਚ ਦਰਦ ਹੁੰਦਾ ਸੀ ਦਵਾਈ ਲੈਣ ਆਏ ਸੀ ਸ਼ਹਿਰ ਸੋਚਿਆ ਕਿਹੜਾ ਰੋਜ਼-ਰੋਜ਼ ਘਰੋਂ ਨਿਕਲਿਆ ਜਾਂਦਾ ਹੈ ਮਿਲ ਚੱਲਦੇ ਆ ਕਿਉਂ ਹੁੰਦਾ ਹੈ ਦਰਦ ਮੈਨੂੰ ਸਰਵਾਈਕਲ ਐ ਮਾਂ ਤੈਨੂੰ ਪਤਾ ਤਾਂ ਹੈ ਪੰਨੋ ਚਾਹ ਬਣਾਉਣ ਲੱਗੀ ਬਾਹਰੋਂ ਉੱਚੀ ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਪੰਨੋ ਸ਼ਰਮ ਨਾਲ ਮਰੀ ਜਾ ਰਹੀ ਸੀ ਉਸ ਨੂੰ ਦੀਪੋ ਤੇ ਗੁੱਸਾ ਆ ਰਿਹਾ ਸੀ ਦੀਪੋ ਨੂੰ ਸਬਕ ਸਿਖਾਉਣ ਦੀ ਸਕੀਮ ਸੁੱਜੀ ਉਸਨੇ ਗੁੱਡੀ ਨੂੰ ਕਿਹਾ ਤੇਰੀ ਮਾਸੀ ਨੂੰ ਹਾਕ ਮਾਰ ਲੈ ਕੱਲੀ ਹੈ ਘਰੇ ਉਹ ਵੀ ਪੀ ਲਉ ਚਾ ਕਾਕੇ ਨੂੰ ਵਿਆਹ ਅੰਦਰ ਬੈਠਕ ਚ ਬੈਠ ਜਾਣਗੇ ਗੁੱਡੀ ਥੋੜੀ ਦੇਰ ਬਾਅਦ ਵਾਪਸ ਆਈ ਉਸਨੇ ਬਾਹਰੋਂ ਹੀ ਆਵਾਜ਼ ਮਾਰੀ ਮਾਸੀ ਤਾਂ ਮੂੰਹ ਸਿਰ ਲਪੇਟ ਕੇ ਸਫਾਈਆਂ ਕਰਨ ਲੱਗੀ ਹੋਈ ਐ ਤੈਨੂੰ ਦੇਖ ਕੇ ਲੱਗੀ ਹੋਣੀ ਐ ਧਰਮੇ ਨੇ ਆਖਿਆ ਸਾਰੇ ਫੇਰ ਹੱਸ ਪਏ ਅੰਦਰ ਭਾਨੂ ਕਚੀਚੀਆਂ ਵੱਟੀ ਜਾਵੇ ਗੁੱਡੀ ਨੇ ਮਾਂ ਨੂੰ ਆਖਿਆ ਬਾਹਰ ਨਿੰਮਹੇਟ ਬੈਠ ਕੇ ਹੀ ਚਾਹ ਪੀਣਗੇ ਸਾਰੇ ਮੰਜਿਆਂ ਵਿਚਕਾਰ ਛੋਟਾ ਮੇਜ਼ ਰੱਖਿਆ ਕੌਲੀਆਂ ਵਿੱਚ ਪੰਜੀਰੀ ਪਾ ਕੇ ਨਾਲ ਚਾਹ ਵਾਲੀ ਟਰੇ ਗੁੱਡੀ ਨੂੰ ਫੜਾਉਂਦੇ ਆਖਿਆ ਜਾ ਪੁੱਤ ਤੂੰ ਹੀ ਫੜਾ ਚਾ ਗੁੱਡੀ ਚਾਹ ਫੜਾਉਣ ਗਈ ਤਾਂ ਧਰਮਾ ਆਖਣ ਲੱਗਿਆ ਤੇਰੀ ਮਾਂ ਨੂੰ ਵੀ ਬੁਲਾ ਲੈ ਉਵੀ ਇੱਥੇ ਆ ਕੇ ਪੀ ਲਓ ਮਾਂ ਦੀ ਜਾੜ ਦੁਖਦੀ ਐ ਭਾਨ ਕੁਰੇ ਆ ਜਾ ਬਾਹਰ ਆਪਣੀ ਗੁੱਡੀ ਵੀ ਥੋੜੀ YouTube ਨੇ ਬਿਮਾਰ ਕੀਤੀ ਐ ਭਾਨੇ ਨੇ ਆਵਾਜ਼ ਮਾਰਦੇ ਆਖਿਆ ਭਾਨ ਨੂੰ ਬਾਹਰ ਆ ਗਈ ਜਵਾਈ ਨੇ ਦੱਸਿਆ YouTube ਤੇ ਦੇਖ ਕੇ ਸਰਵਾਈਕਲ ਦੀ ਐਕਸਰਸਾਈਜ਼ ਕਰਨ ਲੱਗੀ ਛੇਤੀ ਠੀਕ ਹੋਣ ਲਈ ਵੱਧ ਜ਼ੋਰ ਲਾ ਬੈਠੀ ਦਰਦ ਵੱਧ ਗਿਆ ਡਾਕਟਰ ਨੇ ਸਾਰੇ ਟੈਕਸਟ ਤੇ ਐਕਸ-ਰੇ ਕਰਵਾਏ ਆ ਕਹਿੰਦਾ ਨਾਣਾ ਤੇ ਵੱਧ ਦਾ ਪਈ ਹੋਈ ਐ ਹੋਰ ਹੁਣ 4000 ਲਾ ਕੇ ਆਏ ਆ ਗੁੱਡੀ ਨੇ ਢਿੱਲਾ ਜਿਹਾ ਮੂੰਹ ਬਣਾ ਕੇ ਆਖਿਆ ਤੇਰੀ ਮਾਂ ਤੇ ਮਾਸੀ ਵੀ ਡਾਕਟਰਨੀਆਂ ਬਣੀਆਂ ਫਿਰਦੀਆਂ ਨੇ ਭਾਨੋ ਆਪਦੀ ਲੰਬੀ ਗੁੱਤ ਤੇ ਗੋਰਾ ਰੰਗ ਵੀ ਦਿਖਾ ਦੇ ਗੁੱਡੀ ਨੂੰ ਉਹ ਫਿਰ ਹੱਸ ਪਏ ਭਾਨਿਆਂ ਤੈਨੂੰ ਯਾਦ ਹੈ ਇਹ ਸਾਰੀ ਉਮਰ ਆਪਦੇ ਕਣਕਵੰਨੇ ਰੰਗ ਕਰਕੇ ਕੋ ਬੋਲੀ ਤੇ ਨੱਚਦੀਆਂ ਸੀ ਗਿੱਧੇ ਵਿੱਚ ਅਕਲ ਹੋਵੇ ਨੀ ਪਾਵੇ ਰੰਗ ਹੋਵੇ ਕਾਲਾ ਪਰ ਹੁਣ ਪਤਾ ਨਹੀਂ ਕਿਉਂ ਅਕਲ ਨੂੰ ਪਿੱਛੇ ਕਰਤਾ ਧਰਮਾ ਬੋਲਿਆ ਬੱਸ ਕਰੋ ਜੀ ਹੁਣ ਮਾਂ ਨੂੰ ਹੋਰ ਤੰਗ ਨਾ ਕਰੋ ਜਵਾਈ ਨੇ ਭਾਨੋ ਦਾ ਪੱਖ ਲੈਂਦੇ ਆ ਆਖਿਆ ਕੋਈ ਨਾ ਪੁੱਤ ਕਰ ਲੈਣ ਦੇ ਟੀਚਰਾਂ ਇਹਨਾਂ ਨੂੰ ਭਾਨੋ ਨੇ ਹਾਰ ਮੰਨਦੇ ਆ ਆਖਿਆ ਪਰ ਇੱਕ ਗੱਲ ਐ ਭਾਨੋ ਤੇ ਦੀਪੂ ਨੂੰ ਟਾਈਮ ਦਾ ਨਹੀਂ ਕਦੇ ਪਤਾ ਲੱਗਿਆ ਜਿਹੜੇ ਕੰਮ ਬਿਨਾਂ ਸਰਦਾਂ ਨਹੀਂ ਤੀ ਉਹੀ ਕਰਿਆ ਇਹਨਾਂ ਨੇ 15 ਦਿਨ ਹੋ ਗਏ ਪਰਸੋ ਮੇਰੀ ਸਹੇਲੀ ਦਾ ਫੋਨ ਆਇਆ ਸੀ ਕਹਿੰਦੀ ਉਹਦੀ ਸੱਸ ਨੇ YouTube ਤੇ ਸਬਜ਼ੀ ਬਣਾਉਂਦੇ ਦੇਖ ਲੈ ਮੇਰੀ ਸਹੇਲੀ ਨੇ ਓਮੇ ਸਬਜੀ ਬਣਾਈ ਜਿਵੇਂ ਆਪਾਂ ਆਮ ਬਣਾਉਨੇ ਆ ਸੱਸ ਕਹੇ ਤੂੰ ਸਬਜੀ YouTube ਵਾਲਿਆਂ ਵਾਂਗ ਕਿਉਂ ਨਹੀਂ ਬਣਾਈ ਅਖੇ ਮੈਂ ਨਹੀਂ ਰੋਟੀ ਖਾਣੀ ਘਰ ਵਾਲਾ ਕਹੇ ਜਿਵੇਂ ਮੇਰੀ ਮਾਂ ਆਖਦੀ ਏ ਓਮੇ ਕਰ ਮੇਰੀ ਮਾਂ ਦਾ ਕਿਹਾ ਪੱਥਰ ਤੇ ਲਕੀਰ ਹੈ ਉਹਨਾਂ ਦੇ ਘਰੇ ਪੂਰਾ ਕਲੇਸ਼ ਪਿਆ ਇਹ ਤਾਂ ਮਾੜੀ ਗੱਲ ਹੈ ਇਹ ਤਾਂ ਨੂੰਤੀ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਗੱਲ ਹੋਈ ਧਰਮਾ ਬੋਲਿਆ ਮੈਨੂੰ ਲੱਗਦਾ ਹੈ ਅੱਤੀ ਦੁਨੀਆ ਆਪ ਤਾਂ ਟਾਈਮ ਖਰਾਬ ਕਰਦੀ ਹੈ ਕਮਲੇ ਹੋਏ ਪਏ ਆ ਲੋਕ ਆਪਦਾ ਦਿਮਾਗ ਨਹੀਂ ਵਰਤਦੇ ਭਾਨੇ ਦਾ ਜਵਾਈ ਬੋਲਿਆ ਗੱਲ ਸੱਚੀ ਐ ਭਾਈ ਅਸੀਂ ਤਾਂ ਸੱਚੀ ਕਾਮਲੀਆਂ ਹੋ ਗਈਆਂ ਦੀਪੋ ਵੇਹੜੇ ਵੜਦਿਆਂ ਬੋਲੀ ਧੰਨਵਾਦ